ਮੁੰਡਾ ਠੂਠਿਆਂ ਵਾਲੇ ਪਿੰਡ ਦਾ, ਭੈੜੀ ਬੜੀ ਪਿੰਡ ਦਾ, ਤੋਰੂ ਦਾ ਰਿਕਾਰਡ ਅੱਜ ਕੱਲੇ ਕੱਲੇ ਦੇ ਆਹ ਤੋਰੂ ਦਾ।
ਪਤਾ ਨਹੀਂ ਪਤੰਦਰ ਕੀ ਪਾਈ ਫਿਰਦਾ ਟਰੈਕਟਰ ਦੇ ਵਿੱਚ, ਕੁੱਟ-ਕੁੱਟ ਗੇਅਰ ਪਾਉਂਦਾ ਕਹਿੰਦੇ ਮਿੱਤਰੋ। ਦੇਖੋ ਕਿਵੇਂ ਛਾਲਾਂ ਮਾਰਦਾ ਹੁੰਦਾ ਟਰੈਕਟਰ ਕਹਿੰਦੇ। ਦੇਖੋ ਮਿੱਤਰੋ ਦੇਖੋ, ਟਰਾਲੇ ਦਾ ਕਹਿੰਦੇ ਗਾਹ ਪਾ ਰੱਖਿਆ ਟਰੈਕਟਰ ਨੇ, ਬਰੂਦ ਹੀ ਭਰਿਆ ਕਹਿੰਦੇ ਜਮਾਂ ਇਹ ਟਰੈਕਟਰ ਵਿੱਚ, ਬਰੂਦ ਭਰਿਆ ਕਹਿੰਦੇ ਮਿੱਤਰੋ, ਬਰੂਦ।
ਐਨ ਫਰਾਟੇ ਵੱਜ ਰਹੇ ਆ, ਫਰਾਟੇ ਵੱਜ ਰਹੇ ਆ, ਫਰਾਟੇ ਵੱਜ ਰਹੇ ਆ, ਫਰਾਟੇ ਵੱਜ ਰਹੇ ਆ ਕਹਿੰਦੇ ਆ। ਥੱਲੇ ਥੱਲੇ। ਬਈ ਟਰੈਕਟਰ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਕੋਈ ਵੀ ਮੇਰਾ ਵੀਰ ਆ ਕੇ ਪਹਿਲਾਂ ਦੇਖਣਾ ਨਾ ਵੇਖੋ ਯਾਰ, ਕਿਉਂਕਿ ਆਪਾਂ
ਲੈ ਬਈ ਮਿੱਤਰੋ, newholland ਛੱਤੀ ਤੀਹ ਦਾ ਦੇਖਦੇ ਹਾਂ ਜ਼ੋਰ। ਬੱਲੇ ਉਹ ਝੋਟਿਆ ਤੇਰੇ, ਇਹ ਰੱਬ ਮੰਨੀ ਮੂੰਹ ਹੋ ਗਿਆ ਪਹਿਲੀ। ਜਾਂਦਾ ਦੇਖੋ ਮਿੱਤਰੋ ਬੁੱਕਦਾ।
ਹਾਂ, ਠੂਠਿਆਂ ਵਾਲੇ ਪਿੰਡ ਹੈ ਕਹਿੰਦੇ ਨਵਦੀਪ ਸੰਧੂ ਦਾ। ਮੈਂ ਪਹਿਲਾਂ ਸਿੱਧ ਕੀਤੀ ਹੈ ਕਿ ਸੰਧੂਆਂ ਦੇ ਮੁੰਡਿਆਂ ਨੂੰ ਵੈਰ ਪਾਈ ਜਾਂਦੇ ਡੂੰਘੇ ਮਸਲੇ, ਕਿ ਗੱਡੀ ਵਿੱਚ ਬੰਦੇ ਦੇ ਛੇ ਪੈਂਦੇ ਆ ਤੇ ਬਾਰਾਂ ਹੁੰਦੇ ਅਸਲੇ, ਤੇ ਗੱਡੀ ਵਿੱਚ ਬੰਦੇ ਦੇ ਛੇ ਪੈਂਦੇ, ਤੇ ਗੱਡੀ ਵਿੱਚ ਬੰਦੇ ਦੇ ਛੇ ਪੈਂਦੇ ਆ ਤੇ ਬਾਰਾਂ ਹੁੰਦੇ ਅਸਲੇ, ਤੇ ਗੱਡੀ ਵਿੱਚ ਬੰਦੇ ਦੇ ਛੇ ਪੈਂਦੇ ਆ ਤੇ ਬਾਰਾਂ ਹੁੰਦੇ ਅਸਲੇ। ਆਓ ਸਾਹਮਣੇ ਜ਼ੋਰ ਲੱਗਦਾ ਐਨ। ਵੇਖ ਲੈ ਨਵਦੀਪ, ਮੁੰਡਾ ਠੂਠਿਆਂ ਵਾਲੇ ਪਿੰਡ ਦਾ, ਭੈੜੀ ਬੜੀ ਪਿੰਡ ਦਾ, ਤੋਰੂ ਦਾ ਰਿਕਾਰਡ ਅੱਜ ਕੱਲੇ ਕੱਲੇ ਦੇ, ਆਓ ਤੋਰੂ ਦਾ ਰਿਕਾਰਡ ਅੱਜ ਕੱਲੇ ਕੱਲੇ ਦੇ ਜ਼ੋਰ ਲੱਗਿਆ ਹੋਇਆ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ।
ਆਉਂਦਾ ਬੁੱਕਦਾ ਕਹਿੰਦੇ ਝੋਟਾ। ਦੇਖੋ ਮਿੱਤਰੋ ਜ਼ੋਰ ਦੇਖੋ ਟਰੈਕਟਰ ਦਾ, ਪੂਰਾ ਜ਼ੋਰ ਮਾਰਦਾ ਕਹਿੰਦੇ ਟਰਾਲੇ ਤੇ। ਜਾਂਦਾ ਦੇਖੋ ਮਿੱਤਰੋ ਬੁੱਕਦਾ ਜਮਾਂ।
ਇਸ ਧੁੰਦ ਦੇ ਧੂਏ ਨੂੰ ਇੱਥੇ ਕੌਣ ਪੁੱਛਦਾ, ਇੱਥੇ ਲਾਟਾਂ ਮਰਵਾਉਣੀਆਂ ਪੈਂਦੀਆਂ, ਲਾਟਾਂ ਮਰਾਉਣੀਆਂ ਪੈਂਦੀਆਂ, ਲਾਟਾਂ ਮਰਾਉਣੀਆਂ ਪੈਂਦੀਆਂ, ਲਾਟਾਂ ਵੱਜਦੀਆਂ ਅੱਜ ਐਨ ਲਾਟਾਂ ਵੱਜਦੀਆਂ। ਫੱਤਾ ਮਾਲਕਾ ਪਿੰਡਾਂ ਜ਼ਿਲ੍ਹੇ ਮਾਨਸਾ ਦਾ ਵੱਜਦੀਆਂ, ਫੱਤਾ ਮਾਲਕਾ ਪਿੰਡਾਂ ਜ਼ਿਲ੍ਹੇ ਮਾਨਸਾ ਦਾ ਵੱਡਾ ਮੇਲਾ ਚੱਲਦਾ ਗੁਰਲਾਲ ਸਿੰਘ ਕਰ ਸੱਤ ਜਾਂਦਾ। ਲਓ ਸਾਹਮਣੇ ਕਹਿੰਦੇ ਵੱਡਾ ਮੇਲਾ ਚੱਲਦਾ ਪਹਿਲਾ।
ਪਤਾ ਨਹੀਂ ਪਤੰਦਰ ਕੀ ਪਾਈ ਫਿਰਦਾ ਟਰੈਕਟਰ ਦੇ ਵਿੱਚ, ਕੁੱਟ-ਕੁੱਟ ਗੇਅਰ ਪਾਉਂਦਾ ਕਹਿੰਦੇ ਮਿੱਤਰੋ। ਦੇਖੋ ਕਿਵੇਂ ਛਾਲਾਂ ਮਾਰਦਾ ਹੁੰਦਾ ਟਰੈਕਟਰ ਕਹਿੰਦੇ। ਦੇਖੋ ਮਿੱਤਰੋ ਦੇਖੋ, ਟਰਾਲੇ ਦਾ ਕਹਿੰਦੇ ਗਾਹ ਪਾ ਰੱਖਿਆ ਟਰੈਕਟਰ ਨੇ, ਬਰੂਦ ਹੀ ਭਰਿਆ ਕਹਿੰਦੇ ਜਮਾਂ ਇਹ ਟਰੈਕਟਰ ਵਿੱਚ, ਬਰੂਦ ਭਰਿਆ ਕਹਿੰਦੇ ਮਿੱਤਰੋ, ਬਰੂਦ।
ਠਾ ਹੋ ਗਈ ਹੈ ਮੇਰੇ ਮਿੱਤਰੋ। ਠੀਕ ਟਿੱਕਾ, ਠੀਕ ਟਿੱਕਾ, ਠੀਕ ਟਿੱਕਾ, ਠੀਕ।
ਚਿੱਕਾ ਠਿੰਕ ਚਿੱਕਾ ਠਿੰਕ ਚਿੱਕਾ ਹੋਈ ਜਾਂਦੀ ਆ ਐਨ ਠਿੰਕ ਚਿੱਕਾ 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 ਹੋਈ ਜਾਂਦੀ ਆ ਐਨ ਠਿੰਕ ਚਿੱਕਾ
ਪਤੰਦਰ ਨੇ ਪਤਾ ਨਹੀਂ ਕੀ ਭਰਿਆ ਕਹਿੰਦੇ ਟਰੈਕਟਰ ਦੇ ਵਿੱਚ, ਲੋਕ ਨੱਚਣ ਲਾਤੇ, ਸਾਰੇ ਲੋਕ ਪੱਬਾਂ ਤੇ ਹੋ ਗਏ ਮਿੱਤਰੋ ਦੇਖਣ ਵਾਸਤੇ ਕਹਿੰਦੇ। ਦੂਜਾ ਰਾਊਂਡ ਸਟਾਰਟ ਹੋ ਗਿਆ ਟਰੈਕਟਰ ਦਾ, ਜਾਂਦਾ ਬੁੱਕਦਾ ਝੋਟਾ ਕਹਿੰਦੇ। ਦੇਖੋ ਮਿੱਤਰੋ, ਪਤਾ ਹੀ ਨਹੀਂ ਲੱਗਦਾ ਟਰੈਕਟਰ ਨੂੰ ਵੀ ਮਗਰ ਵੀ ਇਹਦੇ ਕੋਈ ਟਰਾਲਾ ਪਾਇਆ ਹੋਇਆ। ਟੌਰ ਨਾਲ ਜਾਂਦਾ ਕਹਿੰਦੇ, ਪੂਰੇ ਟੌਰ ਨਾਲ। ਕਹਿੰਦੇ ਮਿੱਤਰੋ ਝੋਟਾ ਰੇਂਗਦਾ ਹੁੰਦਾ ਕਹਿੰਦੇ, ਉਹ ਦੇਖੋ ਝੋਟਾ ਰੇਂਗਦਾ ਕਹਿੰਦੇ। ਹਾਂ ਆ ਗਿਆ ਦੇ ਐ ਐ ਛਾਲਾਂ ਦੇਖ ਮਾਰਦਾ, ਦੇਖ ਦੇਖ ਧੂੜੋ ਧੂੜ ਕਰਤਾ ਕਹਿੰਦੇ ਮਿੱਤਰੋ। ਟਰੈਕਟਰ ਦਾ ਟਾਈਮ ਹੈ ਮਿੱਤਰੋ ਦੋ ਬਾਰਾਂ।
ਕਿੰਨੇ ਕੁ ਵਾਰ ਬੁਲਾਉਂਗੇ ਉਹ ਦੱਸ ਦਿਓ।
ਇਹ ਮਿੱਤਰੋ ਇੱਕ newholland ਹੋਰ ਹੈਗਾ ਛੱਤੀ ਤੀਹ ਸਪੈਸ਼ਲ ਐਡੀਸ਼ਨ, ਤੇ ਇਹਦਾ ਜ਼ੋਰ ਦੇਖਦੇ ਹਾਂ ਮਿੱਤਰੋ, ਟਰਾਲਾ ਕੱਢ ਪਾਉਂਦਾ ਕਿ ਨਹੀਂ ਪਾਉਂਦਾ, ਦੂਜੇ ਟਰੈਕਟਰ ਦਾ ਰਿਕਾਰਡ ਤੋੜ ਪਾਉਂਦਾ ਕਿ ਨਹੀਂ ਪਾਉਂਦਾ ਮਿੱਤਰੋ। ਆਜੋ ਦੇਖੀਏ ਮਿੱਤਰੋ।
ਹੁਣ ਤਾਂ ਸਾਰੇ ਇਕੱਠੇ ਹੋ ਕੇ ਖੜ ਗਏ ਟਰੈਕਟਰ ਦੇ ਉੱਤੇ, ਉੱਤੇ ਫੁੱਲ ਲੱਗਿਆ ਬਈ। ਆ ਕਿੰਨੇ ਟਰੈਕਟਰ ਖੜਿਆ, ਸਾਰੇ ਇੱਕ ਪਾਸੇ ਹੋ ਕੇ ਦੇਖ ਲਓ। ਕਮਾਲ ਆ ਬਈ ਯਾਰ, ਥੋੜਾ ਸਾਥ ਦਿਆ ਕਰੋ ਬਈ। ਹੁਣ ਤੁਸੀਂ ਵੇਖ ਲਓ ਸਾਰੇ ਲਾਈਨ ਦੇ ਉੱਪਰ ਖੜੇ ਹੋਏ ਟਰੈਕਟਰ ਚਲਾਓ। ਹਾਂ, ਕਹਿੰਦੀ ਇਹ ਨਹੀਂ ਸੁਣਦੇ, ਇਹਦੇ ਰੱਬ ਹੀ ਰੱਬ ਰੱਖਾ।
ਇੱਕ ਦੇਖੋ ਮਿੱਤਰੋ ਝੋਟੇ ਦੀ ਬੜਕ ਦੇ ਕਰਤਾ ਰੱਬ ਮਨੀ ਤਾਂ ਹਮੂ ਮਿੱਤਰੋ ਕਹਿੰਦੇ ਚੱਲ ਪਿਆ ਕਹਿੰਦੇ ਲੈ ਕੇ ਟਰਾਲਾ ਮਿੱਤਰੋ ਝੋਟਾ ਜਾਂਦਾ ਬੁੱਕਦਾ ਦੇਖੋ।
ਨਵੀਂ ਕਾਪੀ ਵਾਲਾ ਮੇਰੇ ਕੋਲ ਆਇਆ ਭਰਾ ਬਣ ਕੇ ਮੈਚ ਜਿਹੜੇ ਆਪਾਂ ਅਗਲੇ ਵੀ ਜ਼ਰੂਰ ਜਿਹੜੇ ਟਰੈਕਟਰ ਜਾ ਕੇ ਲਾ ਲਈ। ਆਮਣਾ ਸਾਹੂ ਬਹੁਤ ਬਹੁਤ ਧੰਨਵਾਦ ਕਰਦੇ ਵੀਰ ਦਾ, ਕਦੇ ਸਵੇਰ ਤੋਂ ਲੈ ਕੇ ਜਿਹੜਾ ਮੇਰਾ ਵੀਰ ਟਰੈਕਟਰ ਦੀਆਂ ਸੇਵਾਵਾਂ ਕਰਦਾ ਤੇ ਟਰੈਕਟਰ ਜਿਹੜਾ ਆਪਾਂ ਤੋਂ ਲੈ ਕੇ ਜਿਹੜਾ ਮੇਰਾ ਵੀਰ ਟਰੈਕਟਰ ਦੀਆਂ ਸੇਵਾਵਾਂ ਕਰਦਾ ਤੇ ਟਰੈਕਟਰ ਜਿਹੜਾ ਆਪਾਂ ਸਫਲ ਕਰਦਾ।
ਰੇਂਗਦਾ ਹੁੰਦਾ ਮਿੱਤਰੋ ਕਹਿੰਦੇ ਝੋਟਾ ਰੇਂਗਦਾ, ਦੇਖੋ ਜ਼ੋਰ ਦੇਖੋ ਮਿੱਤਰੋ।
ਲੈ ਵੀ ਗੁਰਲਿਆ ਆ, ਇੱਥੇ ਜਾ ਕੇ ਕੰਮ ਹੁੰਦਾ, ਇੱਥੇ ਜਾ ਕੇ ਕੰਮ ਹੁੰਦਾ। ਇੱਥੇ ਜਾ ਕੇ ਬਾਹਲਾ ਜ਼ੋਰ ਲੱਗਦਾ, ਇੱਥੇ ਜਾ ਕੇ ਖਿੱਚਾਈ ਵਾਲੀ ਹੁੰਦੀ ਹੈ। ਪਰ ਦੇਖ ਐਨ ਫਰਾਟੇ ਵੱਜ ਰਹੇ ਆ, ਫਰਾਟੇ ਵੱਜ ਰਹੇ ਆ, ਫਰਾਟੇ ਵੱਜ ਰਹੇ ਆ, ਫਰਾਟੇ ਵੱਜ ਰਹੇ ਆ ਤੇ ਕਿੰਨੇ ਐਨ ਫੱਟੇ ਵਾਲੋਕੇ ਦੇ ਵਿੱਚ ਵੱਡਾ ਮੇਲਾ ਚੱਲਦਾ ਹੈ। ਸਿਰੇ ਦੇ ਟਰੈਕਟਰ 'ਚ ਪੁੱਜੇ ਹੋਏ ਆ ਜਿਨ੍ਹਾਂ ਨੇ ਕਿਤੇ ਪੰਜਾਬ ਦੇ ਵੱਡੇ ਮੇਲੇ ਜਿੱਤੇ ਆ। ਔਰ ਸਾਹਮਣੇ ਵੇਖਾਂਗੇ ਸਵਾਦ ਵੱਖਰਾ। ਲੈ ਵੀ ਦੇਖ ਭੱਠਲ ਵਾਲਿਆ, ਇੱਥੇ ਜਾ ਕੇ ਕੰਮ ਬਾਹਲਾ ਹੁੰਦਾ ਮੋੜ ਤੇ ਉੱਤੇ ਜਾ ਕੇ, ਇੱਥੇ ਜਾ ਕੇ ਕੰਮ ਬਾਹਲਾ ਹੁੰਦਾ ਮੇਰੇ ਮਿੱਤਰੋ। ਬੱਲੇ ਬੱਲੇ ਹੁੰਦੀ ਹੈ।
ਆ ਪਤੰਦਰ ਵੀ ਪੂਰਾ ਸਰੀ ਹੈ ਕਹਿੰਦੇ, ਕੁੱਟ ਕੁੱਟ ਗੇਅਰ ਪਾਉਂਦਾ ਟਰੈਕਟਰ ਦੇ। ਦੇਖੋ ਮਿੱਤਰੋ ਕਿਵੇਂ ਛਾਲਾਂ ਮਾਰਦਾ ਜਾਂਦਾ ਕਹਿੰਦੇ ਟਰੈਕਟਰ ਲੈ ਜਾਂਦਾ ਬੁੱਕਦਾ ਕਹਿੰਦੇ।
ਲੈ ਗਿਆ ਲੈ ਗਿਆ। ਏ ਏ ਬੱਲੇ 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 ਬੱਲੇ, ਇੱਥੇ ਇੱਥੇ
ਇੱਥੇ ਜ਼ੋਰ ਲੱਗਦਾ ਮਿੱਤਰੋ ਕਹਿੰਦੇ ਟਰੈਕਟਰ ਦਾ। ਦੇਖੋ ਮਿੱਤਰੋ, ਧੂੰਆਂ ਮਾਰਦਾ ਦੇਖੋ, ਲੱਗਦਾ ਜ਼ੋਰ ਦੇਖੋ ਟਰੈਕਟਰ ਤੇ। ਦੇਖੋ ਮਿੱਤਰੋ, ਦੇਖੋ ਦੇਖੋ, ਨਹੀਂ ਪਰ ਦਬਦਾ ਨਹੀਂ ਕਹਿੰਦੇ। ਦੇਖੋ ਦੇਖੋ, ਛਾਲਾਂ ਮਾਰਦਾ ਜਾਂਦਾ ਜਾਂਦਾ ਦੇਖੋ ਮਿੱਤਰੋ ਬੁੱਕਦਾ।
ਹੋ ਗਿਆ ਕੰਮ, ਹੋ ਗਿਆ ਕੰਮ। ਏ ਬੱਲੇ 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 ਬੱਲੇ, ਹੋ ਗਿਆ ਕੰਮ।
ਦੂਜਾ ਰਾਊਂਡ ਸਟਾਰਟ ਹੋ ਗਿਆ ਮਿੱਤਰੋ ਕਹਿੰਦੇ ਟਰੈਕਟਰ ਤਾਂ ਦੇਖੋ, ਨਾਲੇ ਬੁੱਕਦਾ ਛਾਲਾਂ ਮਾਰਦਾ ਹੁੰਦਾ ਪਤੰਦਰ ਪੂਰਾ ਛਾਲਾਂ। ਦੇਖੋ ਮਿੱਤਰੋ, ਜਿਵੇਂ ਕੁਛ ਮਗਰ ਕੁਛ ਪਾਈ ਨਹੀਂ ਹੁੰਦਾ ਕਹਿੰਦੇ ਟਰੈਕਟਰ ਤੇ, ਟੌਰ ਨਾਲ ਤੁਰਿਆ ਹੁੰਦਾ ਕਹਿੰਦੇ।
ਬੱਲੇ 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 ਬੱਲੇ, ਹਾਂ, ਬੱਲੇ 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 ਬੱਲੇ। ਬਈ ਟਰੈਕਟਰ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਕੋਈ ਵੀ ਖਿਡਾਰੀ ਆ ਕੇ ਪਹਿਲਾਂ ਦੇਖਣਾ ਵੇਖੋ ਯਾਰ, ਕਿਉਂਕਿ ਆਪਾਂ ਦੇਖਦੇ
ਆਹ ਮੋੜ ਤੇ ਆ ਕੇ ਕੰਮ ਅੜਦਾ ਮਿੱਤਰੋ ਕਹਿੰਦੇ, ਮੋੜ ਤੇ ਪਤਾ ਲੱਗਦਾ ਟਰੈਕਟਰ ਦੇ ਜ਼ੋਰ ਦਾ ਕਹਿੰਦੇ, ਪਰ ਇਹ ਦਬਦਾ ਕਿੱਥੇ ਆ ਝੋਟਾ ਕਹਿੰਦੇ, ਜਾਂਦਾ ਦੇਖੋ ਮਿੱਤਰੋ।
ਬੱਲੇ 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 ਬੱਲੇ, ਕਿੱਤ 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 ਲੱਗ ਗਿਆ ਲਵੇ, ਲੱਗ ਗਿਆ ਲਵੇ ਟਾਈਮ। ਚੱਲ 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 ਚੱਲ। ਹਾਂ, ਉਧਰ ਦੂਜੀ ਮੈਂਬਰ ਦੇ ਨਾਲ ਬੰਦਾ ਅੰਦਰ ਭਰਾ ਦਾ ਬਹੁਤ ਬਹੁਤ ਧੰਨਵਾਦ।
ਆਉਂਦਾ ਛਾਲਾਂ ਮਾਰਦਾ ਝੋਟਾ ਕਹਿੰਦੇ ਮਿੱਤਰੋ, ਆ ਗਿਆ ਆ ਗਿਆ। ਤੇ ਮਿੱਤਰੋ ਇਹਦਾ ਟਾਈਮ ਆ ਟਰੈਕਟਰ ਦਾ ਦੋ ਪੰਤਾਲੀ।
ਜਿਹੜੇ ਬਾਈ ਕੋਲ ਲਿਸਟ ਹੈ।
ਲੈ ਵੀ ਮਿੱਤਰੋ, ਹੁਣ ਆ ਗਿਆ ਟਰੈਕਟਰ ਸੱਤ ਸੌ ਪੰਜਾਹ ਸੋਨਾਲੀਕਾ ਸਿਕੰਦਰ, ਤੇ ਇਹਦਾ ਜ਼ੋਰ ਦੇਖਦੇ ਆ ਮਿੱਤਰੋ, ਟਰਾਲਾ ਕੱਢ ਪਾਉਂਦਾ ਕਿ ਨਹੀਂ ਪਾਉਂਦਾ, ਦੂਜੇ ਟਰੈਕਟਰ ਨਾਲ ਰਿਕਾਰਡ ਤੋੜ ਪਾਉਂਦਾ ਕਿ ਨਹੀਂ ਪਾਉਂਦਾ। ਜੋ ਮਿੱਤਰੋ ਦੇਖਦੇ ਆ ਆਪਾਂ, ਤੇ ਇਹਦਾ ਟਾਈਮ ਵੀ ਦੇਖਦੇ ਆ ਮਿੱਤਰੋ, ਕਿੰਨੇ ਟਾਈਮ 'ਚ ਬਾਹਰ ਟਰਾਲਾ ਕੱਢ ਪਾਉਂਦਾ ਹੈ। ਆਜੋ ਮਿੱਤਰੋ ਦੇਖੀਏ ਆਪਾਂ।
ਹਾਂ ਬਾਈ ਜੀ, ਕਮਲ ਛੱਤੀ ਤੀਹ ਸੰਗਰੂਰ ਦਾ
ਮਿੱਤਰੋ ਝੋਟਾ ਰਿੰਗਦਾ ਦੇਖੋ, ਰਿੰਗਦਾ ਇੱਥੇ ਪਤਾ ਲੱਗਦਾ ਜ਼ੋਰ ਦਾ ਟਰੈਕਟਰ ਨਾਲ, ਇੱਥੇ ਇੱਥੇ ਪਤਾ ਲੱਗਦਾ ਕਹਿੰਦੇ ਮਿੱਤਰੋ ਇੱਥੇ। ਆਹ ਮੋੜ ਤੇ ਆ ਕੇ ਪਤਾ ਲੱਗਦਾ ਮਿੱਤਰੋ ਟਰੈਕਟਰ ਦੇ ਜ਼ੋਰ ਦਾ, ਮੋੜ ਤੇ ਆ ਕੇ ਦੇਖੋ ਮਿੱਤਰੋ।
ਮੈਸੀ ਟਰੈਕਟਰ ਆ ਜਾਵੇ ਜਲਦੀ ਦੇ ਨਾਲ।
ਦਮਦਮਾ ਟਰਬੋ ਮੈਸੀ ਟਰੈਕਟਰ ਆ ਜਾਵੇ ਜਲਦੀ ਦੇ ਨਾਲ।
ਟੌਰ ਨਾਲ ਤੁਰਿਆ ਜਾਂਦਾ ਮਿੱਤਰੋ ਟਰੈਕਟਰ, ਛਾਲਾਂ ਦੇਖੋ ਮਾਰਦਾ।
ਛੱਤੀ ਤੀਹ ਫਫੜੇ ਫਫੜੇ ਭਾਈ ਕੇ ਗੇਮ ਚੇਂਜਰ ਛੱਤੀ ਤੀਹ ਟਰੈਕਟਰ ਜਿਹੜਾ ਆ ਜਾਵੇ ਜਲਦੀ ਦੇ ਨਾਲ।
ਕਹਿੰਦੇ ਝੋਟੇ ਨੂੰ ਪਰਵਾਹ ਹੀ ਨਹੀਂ ਜਮੀ ਵੀ ਮਗਰ ਕੀ ਪਾਇਆ ਇਹਦੇ, ਟੌਰ ਨਾਲ ਤੁਰਿਆ ਜਾਂਦਾ।
ਇਹ ਚਾਰੇ ਟਰੈਕਟਰ ਬਾਈ ਜੀ ਆ ਜਾਓ ਜਲਦੀ ਦੇ ਨਾਲ। ਜਿਹੜੇ ਟਰੈਕਟਰਾਂ ਦੇ ਅਸੀਂ ਨਾਮ ਬੋਲਿਆ, ਰਵੀ ਬਰਾੜ ਹਾਲੈਂਡ, ਗੇਮ ਚੇਂਜਰ ਛੱਤੀ ਤੀਹ ਫਫੜੇ ਤੇ ਨਾਲ ਟਰੈਕਟਰ ਕਹਿੰਦੇ ਮੇਰੇ ਵੀਰ ਅੰਦਰ ਦੀ ਬੁਰਜ ਹਰੀ ਟਰੈਕਟਰ ਜਿਹੜਾ ਗਰਾਊਂਡ ਦੇ ਵਿੱਚ ਖੜਾ ਹੈ। ਇਹ ਚਾਰੇ ਟਰੈਕਟਰ ਜਿਹੜੇ ਤਿਆਰ ਰਹਿਣ। ਹਾਂ ਬਾਈ, ਇਹ ਟਰੈਕਟਰ ਜਿਹੜੇ ਅਸੀਂ ਬੋਲੇ ਆ, ਟਰੈਕਟਰ ਆ ਜਾਣ ਜਲਦੀ ਦੇ ਨਾਲ। ਹਾਂ, ਕਮਲ ਛੱਤੀ ਤੀਹ ਬਾਈ ਜੀ ਸਰਦੂਲਗੜ੍ਹ, ਦਮਦਮਾ ਟਰਬੋ ਮੈਸੀ ਬਾਈ ਜੀ, ਦਮਦਮਾ ਟਰਬੋ ਮੈਸੀ ਟਰੈਕਟਰ ਕਿੱਥੇ ਆ? ਮੈਸੀ, ਕਮਲ ਛੱਤੀ ਤੀਹ ਸਰਦੂਲਗੜ੍ਹ, ਗੇਮ ਚੇਂਜਰ ਛੱਤੀ ਤੀਹ ਫਫੜੇ, ਇਹ ਤਿੰਨੇ ਟਰੈਕਟਰ ਬਾਈ ਜੀ ਜਲਦੀ ਦੇ ਨਾਲ ਜਿਹੜਾ ਪਹੁੰਚਣ।
ਲੈ ਵੀ ਮਿੱਤਰੋ, ਟਰੈਕਟਰ ਦਾ ਦੂਜਾ ਰਾਉਂਡ ਸਟਾਰਟ ਹੋ ਗਿਆ।
ਬਾਈ ਜੀ, ਗੇਮ ਚੇਂਜਰ ਫਫੜੇ ਭਾਈ ਕੇ ਛੱਤੀ ਤੀਹ ਟਰੈਕਟਰ ਆ ਜਾਵੇ ਤੇ ਨਾਲ ਕਮਲ ਸਰਦੂਲਗੜ੍ਹ। ਬਾਈ ਜੀ, ਗੇਮ ਚੇਂਜਰ ਫਫੜੇ ਭਾਈ ਕੇ ਛੱਤੀ ਤੀਹ ਟਰੈਕਟਰ ਆ ਜਾਵੇ ਤੇ ਨਾਲ ਕਮਲ ਸਰਦੂਲਗੜ੍ਹ ਤੇ ਨਾਲ ਮੈਸੀ ਦਮਦਮਾ ਟਰਬੋ ਬਾਈ ਜੀ ਆ ਜਾ।
ਆਹ ਟਰੈਕਟਰ ਦਾ ਟਾਈਮ ਆ ਮਿੱਤਰੋ ਤਿੰਨ ਅਠਾਰਾਂ।
ਹਾਂ, ਦੱਸਿਓ ਜੀ ਸਮਾਂ।